ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਬਣਾਈ ਆ ਜੀ ਆਪਾਂ ਨੇ ਆਲੂ ਪੂਰੀ ਦੀ ਰੈਸਪੀ, ਜਿਹੜੀ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ, ਠੀਕ ਹੈ ਜੀ। ਸਬਜ਼ੀ ਦਾ ਕਲਰ ਦੇਖ ਲਓ ਤੇ ਨਾਲ ਬਣਾਈ ਆ ਜੀ ਆਪਾਂ ਨੇ ਪੂਰੀਆਂ, ਐਨ ਪੂਰੀਆਂ ਫੁੱਲੀਆਂ ਫੁੱਲੀਆਂ। ਤੇ ਜਿਹੜੇ ਤਰੀਕੇ ਨਾਲ ਮੈਂ ਬਣਾਈਆਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ ਜੀ। ਆਜੋ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਅੱਜ ਆਲੂ ਪੂਰੀ, ਠੀਕ ਹੈ ਜੀ। ਆ ਲਓ ਜੀ, ਠੀਕ ਹੈ ਜੀ। ਆਹ ਦੇਖੋ ਜੀ, ਇੱਧਰ ਪੂਰੀਆਂ ਆਪਣੀਆਂ ਐਨ ਪੂਰੀਆਂ ਫੁੱਲੀਆਂ ਫੁੱਲੀਆਂ ਆ ਰਹੀਆਂ। ਆਜੋ ਫਿਰ ਵੀਡੀਓ ਨਾਲ ਬਣੇ ਰਹੋ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਆਲੂਆਂ ਦੀ ਸਬਜ਼ੀ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦੇ ਆਪਾਂ ਨੂੰ ਆਲੂ, ਜਿਹੜੇ ਕਿ ਮੈਂ ਉਬਾਲ ਕੇ ਰੱਖ ਲਏ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਇੱਕ ਟਮਾਟਰ ਬੜੇ ਓਵਰ ਸਾਈਜ਼ ਦਾ, ਠੀਕ ਹੈ ਜੀ, ਕੱਟ ਕਰਕੇ ਰੱਖ ਲਿਆ ਬਰੀਕ ਬਰੀਕ। ਹਰੀ ਮਿਰਚ ਚਾਹੇ ਕੱਟ ਕੇ ਪਾ ਲਿਓ, ਮੇਰੇ ਕੋਲ ਮਿਕਸੀ ਕਰੀ ਪਈ ਤੀ, ਮੈਂ ਉਹ ਵਰਤੂੰਗਾ। ਤੇ ਥੋੜ੍ਹੇ ਜਿਹੇ ਖੜੇ ਮਸਾਲੇ ਆ ਜੀ, ਬੜੀ ਇਲਾਇਚੀ ਇੱਕ, ਦੋ ਛੋਟੀਆਂ ਇਲਾਇਚੀਆਂ, ਦੋ ਲੌਂਗ ਤੇ ਇੱਕ ਦਾਲਚੀਨੀ ਦਾ ਟੋਟਾ। ਉਸ ਤੋਂ ਬਾਅਦ ਸਾਬਤ ਲਾਲ ਮਿਰਚ, ਤੇਜ਼ ਪੱਤਾ ਤੇ ਸਾਬਤਾ ਧਨੀਆ। ਤੇ ਆਜੋ ਸਭ ਤੋਂ ਪਹਿਲਾਂ ਮਾਰਦੇ ਹਾਂ ਸਬਜ਼ੀ ਨੂੰ ਤੜਕਾ, ਉਸ ਤੋਂ ਬਾਅਦ ਬਣਾਵਾਂਗੇ ਪੂਰੀਆਂ ਤੇ ਬਾਕੀ ਆਪਣੇ ਨਾਰਮਲ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੇ ਜੀ ਧਨੀਆ ਸਾਬਤ, ਤੇਜ਼ ਪੱਤਾ ਤੇ ਸੁੱਕੀ ਲਾਲ ਮਿਰਚ। ਇਹਨੂੰ ਹਲਕਾ ਜਿਹਾ ਭੁੰਨੂਗੇ ਤੇ ਉਸ ਤੋਂ ਬਾਅਦ ਪਾ ਦਾਂਗੇ, ਠੀਕ ਹੈ ਜੀ, ਆ ਦੂਜੇ ਮਸਾਲੇ ਤੇ ਇਹਨੂੰ ਹਲਕਾ ਜਿਹਾ ਭੁੰਨੂਗੇ ਆਪਾਂ ਇੱਕ ਅੱਧਾ ਮਿੰਟ। ਉਸ ਤੋਂ ਬਾਅਦ ਪਾਵਾਂਗੇ ਜੀ ਜੀਰਾ। ਆਪਾਂ ਅੱਜ ਸਬਜ਼ੀ ਬਣਾ ਰਹੇ ਹਾਂ ਜੀ, ਠੀਕ ਹੈ ਜੀ, ਬਗੈਰ ਪਿਆਜ਼, ਲਸਣ ਤੇ ਆਦੇ ਤੇ, ਠੀਕ ਹੈ ਜੀ, ਜਿਹੜੀ ਕਿ ਅਸੀਂ ਜ਼ਿਆਦਾਤਰ ਲੰਗਰਾਂ ਦੇ ਵਿੱਚ ਬਣਾਉਂਦੇ ਹਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਆਲੂ ਦੀ ਸਬਜ਼ੀ, ਪਰ ਟੇਸਟ ਇਹਦਾ ਇੰਨਾ ਵਧੀਆ ਹੁੰਦਾ, ਠੀਕ ਹੈ ਜੀ, ਤੁਸੀਂ ਪੁੱਛੋ ਨਾ ਕੁਛ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਦੇਗੀ ਮਿਰਚ। ਦੇਗੀ ਮਿਰਚ ਤੇ ਹਲਦੀ ਹੈ ਜਿਹੜੀ ਆਪਾਂ ਨੇ ਕਿਸੇ ਵੀ ਇੱਕ ਭਾਂਡੇ 'ਚ ਕੱਢ ਲੈਣੀ, ਪਲੇਟ 'ਚ, ਠੀਕ ਹੈ ਜੀ, ਕਿਉਂਕਿ ਅਲੱਗ-ਅਲੱਗ ਪਾਉਂਗੇ ਤਾਂ ਟਾਈਮ ਲੱਗੂਗਾ, ਇੰਨੇ 'ਚ ਆਪਣੀ ਦੇਗੀ ਮਿਰਚ ਜਲ ਸਕਦੀ, ਠੀਕ ਹੈ ਜੀ। ਆਪਾਂ ਨੇ ਇਹ ਪਾਉਣੀ ਆ, ਹਲਕੀ ਜਿਹੀ ਭੁੰਨ ਹੋ ਗਈ ਜਦ ਨਾਲੇ ਪਾ ਦੇਣਾ ਆਪਾਂ ਨੇ ਥੋੜ੍ਹਾ ਜਿਹਾ ਪਾਣੀ, ਠੀਕ ਹੈ ਜੀ। ਇਹਨਾਂ ਨਾਲ ਕਿਆ ਹੋਊਗਾ, ਦੇਗੀ ਮਿਰਚ ਜਿਹੜੀ ਆਪਣੀ ਸੜੂਗੀ ਨਹੀਂ, ਠੀਕ ਹੈ ਜੀ, ਕਲਰ ਨਹੀਂ ਖਰਾਬ ਹੋਊਗਾ। ਤੇ ਨਾਲ ਲੱਗਦੀ ਪਾ ਦਾਂਗੇ ਟਮਾਟਰ ਜਿਹੜੇ ਆਪਾਂ ਨੇ ਕੱਟ ਕੇ ਰੱਖੇ ਤੇ ਤੇ ਹੁਣ ਸੇਕ ਕਰ ਲਾਂਗੇ ਤੇਜ਼, ਤੇ ਇਹਦੇ ਬਾਅਦ ਪਾ ਦਾਂਗੇ ਹਰੀ ਮਿਰਚ ਟੇਸਟ ਅਕੋਰਡਿੰਗ, ਤੇ ਨਾਲੇ ਪਾ ਦਾਂਗੇ ਜੀ ਨਮਕ। ਨਮਕ ਪਾਉਣ ਨਾਲ ਕਿਆ ਹੋਊਗਾ, ਆਪਣੇ ਟਮਾਟਰ ਹੈ ਜਿਹੜੇ ਉਹ ਗਲ ਜੂਗੇ। ਨਮਕ ਪਾਉਂਗੇ ਟੇਸਟ ਅਕੋਰਡਿੰਗ। ਤੇ ਲੋ ਜੀ, ਅੱਜ ਆਪਾਂ ਬਣਾ ਰਹੇ ਹਾਂ ਬਗੈਰ ਆਦਾ ਲਸਣ ਤੋਂ, ਠੀਕ ਹੈ ਜੀ, ਪਿਆਜ਼ ਤੋਂ, ਪਰ ਫੇਰ ਵੀ ਸਬਜ਼ੀ ਦਾ ਕਲਰ ਤੇ ਟੇਸਟ ਇਹਦਾ ਇੰਨਾ ਵਧੀਆ ਆਉਂਦਾ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਟਮਾਟਰਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਐਨ, ਜਦੋਂ ਤੱਕ ਇਹ ਗਲ ਨਹੀਂ ਜਾਂਦੇ। ਤੇ ਲਓ ਜੀ, ਟਮਾਟਰ ਆਪਣੇ ਭੁੰਨ ਚੁੱਕੇ ਆ ਜੀ। ਹੁਣ ਪਾਵਾਂਗੇ ਇਹਦੇ ਵਿੱਚ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੇ ਥੋੜ੍ਹਾ ਜਿਹਾ ਕਿਚਨ ਕਿੰਗ, ਠੀਕ ਹੈ ਜੀ, ਛੋਟਾ ਚਮਚਾ।
ਤੇ ਉਸ ਤੋਂ ਬਾਅਦ ਇੱਕ ਚਮਚਾ ਪਾਵਾਂਗੇ ਛੋਟਾ ਧਨੀਏ ਪਾਊਡਰ ਦਾ ਤੇ ਥੋੜ੍ਹਾ ਜਿਹਾ ਪਾ ਦਾਂਗੇ ਗਰਮ ਮਸਾਲਾ, ਠੀਕ ਹੈ ਜੀ। ਥੋੜ੍ਹਾ ਜਿਹਾ ਪਾਉਣਾ ਬਸ, ਜ਼ਿਆਦਾ ਨਹੀਂ ਪਾਉਣਾ ਹੈਗਾ। ਤੇ ਇਹਨੂੰ ਭੁੰਨੂਗੇ ਇੱਕ ਅੱਧਾ ਮਿੰਟ ਤੇ ਉਸ ਤੋਂ ਬਾਅਦ ਪਾਉਂਦੇ ਆ ਇਹਦੇ ਵਿੱਚ ਆਪਾਂ ਆਲੂ। ਤੇ ਲਓ ਜੀ, ਹੁਣ ਕੱਟਦੇ ਆਪਾਂ ਆਲੂ, ਠੀਕ ਹੈ ਜੀ। ਆਲੂ ਆਪਾਂ ਨੇ ਥੋੜ੍ਹੇ ਜਿਹੇ ਇਸ ਤਰੀਕੇ ਦੇ ਕੱਟ ਲੈਣੇ, ਆਹ ਦੇਖੋ, ਠੀਕ ਹੈ ਜੀ, ਐਡੇ ਐਡੇ ਕੁ। ਤੇ ਆਲੂ ਲੈਣੇ ਆ ਉਬਲੇ ਹੋਏ। ਤੇ ਲਓ ਜੀ, ਆਲੂ ਆਪਾਂ ਨੇ ਕੱਟ ਲਏ ਆ ਤੇ ਥੋੜ੍ਹੇ ਜਿਹੇ ਆਲੂ ਦੋ ਕੁ ਮੈਸ਼ ਕਰ ਲਏ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਕਰਾਂਗੇ ਹੁਣ ਸਬਜ਼ੀ ਨੂੰ ਵਿੱਚ ਪਾਣੀ ਆਪਾਂ ਨੇ ਪਾ ਲਿਆ, ਠੀਕ ਹੈ ਜੀ। ਥੋੜ੍ਹੀ ਸਬਜ਼ੀ ਆਪਣੀ ਗਾੜ੍ਹੀ ਆ ਤੇ ਆਪਾਂ ਕਰਾਂਗੇ ਥੋੜ੍ਹੀ ਜਿਹੀ ਪਤਲੀ ਤੇ ਨਾਲੇ ਵਿੱਚੇ ਪਾ ਲਾਂਗੇ ਆਪਾਂ ਇਹਦੇ ਹੁਣ ਜਿਹੜੇ ਆਪਾਂ ਨੇ ਆਲੂ ਤੋੜ ਕੇ ਰੱਖੇ ਤੇ। ਤੇ ਤੁਸੀਂ ਗਾੜ੍ਹੀ ਪਤਲੀ ਆਪਣੇ ਹਿਸਾਬ ਕਿਤਾਬ ਨਾਲ ਰੱਖ ਲਿਓ, ਪਰ ਵੈਸੇ ਸਬਜ਼ੀ ਆ ਜਿਹੜੀ ਇਹ ਜ਼ਿਆਦਾ ਗਾੜ੍ਹੀ ਚੰਗੀ ਨਹੀਂ ਲੱਗਦੀ, ਠੀਕ ਹੈ ਜੀ। ਇਹ ਪੂਰੀਆਂ ਵਾਲੀ ਸਬਜ਼ੀ ਦੇ ਵਿੱਚ ਥੋੜ੍ਹੀ ਜਿਹੀ ਤਰੀ ਹੋਣੀ ਜ਼ਰੂਰੀ ਆ, ਠੀਕ ਹੈ ਜੀ। ਆਹ ਲਓ, ਆਪਾਂ ਰੱਖੂਗੇ ਇੰਨੀ ਕੁ ਗਾੜ੍ਹੀ ਤੇ ਇਹਨੂੰ ਹੁਣ ਆਪਾਂ, ਠੀਕ ਹੈ ਜੀ, ਚੰਗੀ ਤਰ੍ਹਾਂ ਪਕਾਉਂਗੇ ਪੰਜ ਛੇ ਮਿੰਟ, ਜਦੋਂ ਤੱਕ ਇਹਨੂੰ ਉਬਾਲੀ ਨਹੀਂ ਆਉਂਦੀ, ਠੀਕ ਹੈ ਜੀ। ਐਨ ਪਕਾ ਕੇ ਫਿਰ ਆਪਾਂ ਬਣਾਉਂਦੇ ਹਾਂ ਪੂਰੀਆਂ। ਤੇ ਲਓ ਜੀ, ਜਦੋਂ ਤੱਕ ਆਪਣੀ ਸਬਜ਼ੀ ਪੱਕਦੀ ਆ, ਆਪਾਂ ਪੂਰੀਆਂ ਦਾ ਡੋ ਤਿਆਰ ਕਰਕੇ ਰੱਖ ਲੈਂਦੇ ਹਾਂ। ਤੇ ਲਓ ਜੀ, ਹੁਣ ਲਾਉਂਦੇ ਹਾਂ ਪੂਰੀਆਂ ਦਾ ਆਟਾ। ਪੂਰੀਆਂ ਦਾ ਆਟਾ ਲਾਉਣ ਵਾਸਤੇ ਮੈਂ ਇੱਕ ਕੌਲੀ ਆਟੇ ਦੀ ਲੈ ਲਈ, ਜਿਹੜਾ ਆਪਣਾ ਸਿੰਪਲ ਹੁੰਦਾ ਕਣਕ ਦਾ, ਠੀਕ ਹੈ ਜੀ। ਤੇ ਉਹਦੇ 'ਚ ਪਾਵਾਂਗੇ ਸੂਜੀ, ਠੀਕ ਹੈ ਜੀ, ਬਰੀਕ ਇੰਨੀ ਕੁ। ਆਹ ਦੇਖ ਲਓ, ਚਾਰ ਪੰਜ ਚਮਚੇ ਆਪਾਂ ਨੇ ਸੂਜੀ ਦੇ ਪਾ ਦੇਣੇ ਇਹਦੇ ਵਿੱਚ। ਉਸ ਤੋਂ ਬਾਅਦ ਥੋੜ੍ਹੀ ਜਿਹੀ ਅਜਵਾਇਣ ਪਾਵਾਂਗੇ, ਠੀਕ ਹੈ ਜੀ। ਆਹ ਲਓ ਜੀ, ਤੇ ਇਹਨੂੰ ਕਰ ਦਾਂਗੇ ਸਾਰੇ ਨੂੰ ਮਿਕਸ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਬੇਕਿੰਗ ਸੋਡਾ ਤੇ ਇਹਦੇ 'ਚ ਪਾਵਾਂਗੇ ਜੀ ਹੁਣ ਆਪਾਂ ਪਾਣੀ। ਆਹ ਲਓ, ਠੀਕ ਹੈ ਜੀ। ਪਾਣੀ ਪਹਿਲਾਂ ਹਮੇਸ਼ਾ ਕਦੇ ਵੀ ਜਦੋਂ ਡੋ ਬਣਾਉਣਾ ਕਿਸੇ ਵੀ ਚੀਜ਼ ਦਾ, ਠੀਕ ਹੈ ਜੀ, ਆਪਾਂ ਨੇ ਘੱਟ ਪਾਉਣਾ ਪਾਣੀ, ਕਿਉਂਕਿ ਕਈ ਵਾਰ ਡੋ ਫਿਰ ਖਰਾਬ ਹੋ ਜਾਂਦਾ, ਠੀਕ ਹੈ ਜੀ। ਆਹ ਲਓ ਜੀ, ਹੁਣ ਆਪਾਂ ਨੇ ਸੋਡਾ ਕਰ ਲਿਆ ਪਾਣੀ ਦੇ ਵਿੱਚ ਮਿਕਸ ਤੇ ਇਹਨੂੰ ਸਾਰੇ ਆਟੇ ਨੂੰ ਚੰਗੀ ਤਰ੍ਹਾਂ ਮਲਾਂਗੇ ਹੁਣ। ਤੇ ਪੂਰੀਆਂ ਦਾ ਡੋ ਆ ਜਿਹੜਾ ਆਪਾਂ ਨੇ ਥੋੜ੍ਹਾ ਜਿਹਾ ਸਖਤ ਬਣਾ ਕੇ ਤਿਆਰ ਕਰਨਾ, ਠੀਕ ਹੈ ਜੀ, ਜ਼ਿਆਦਾ ਨਰਮ ਨਹੀਂ ਹੋਣਾ ਚਾਹੀਦਾ। ਤੇ ਲਓ ਜੀ, ਡੋ ਆਪਣਾ ਬਣ ਕੇ ਰੈਡੀ ਆ। ਹੁਣ ਪਾਵਾਂਗੇ ਇਹਦੇ ਉੱਪਰ ਤੇਲ ਆਪਾਂ ਸਰ੍ਹੋਂ ਦਾ, ਠੀਕ ਹੈ ਜੀ। ਤੇ ਇਹ ਨਾਲ ਇਹਨੂੰ ਚੰਗੀ ਤਰ੍ਹਾਂ ਮਲਾਂਗੇ ਆਟੇ ਨੂੰ ਤਕਰੀਬਨ ਇੱਕ ਤੋਂ ਦੋ ਮਿੰਟ। ਤੇ ਤੇਲ ਪਾਉਣ ਤੋਂ ਬਾਅਦ ਆਪਾਂ ਨੇ ਇਸ ਤਰੀਕੇ ਨਾਲ ਮਲਣਾ, ਠੀਕ ਹੈ ਜੀ, ਇਹ ਕਿਉਂਕਿ ਜਿਹੜਾ ਆਟੇ ਦੇ ਵਿੱਚ ਕਣ ਹੁੰਦਾ, ਠੀਕ ਹੈ ਜੀ, ਕਣੀ ਹੁੰਦੀ ਆ, ਉਹ ਮਰ ਜਾਂਦੀ ਆ ਤੇ ਉਸ ਤੋਂ ਬਾਅਦ ਜਿਹੜੀਆਂ ਪੂਰੀਆਂ ਫਿਰ ਆਪਣੀਆਂ ਵਧੀਆ ਬਣਦੀਆਂ ਹਨ, ਠੀਕ ਹੈ ਜੀ। ਆਟਾ ਸਰ੍ਹੋਂ ਦੇ ਤੇਲ ਨਾਲ ਮਲਣਾ ਬਹੁਤ ਜ਼ਰੂਰੀ ਹੈ। ਇੱਕ ਤੋਂ ਦੋ ਮਿੰਟ ਮਲਾਂਗੇ ਆਪਾਂ ਇਹਨੂੰ, ਫਿਰ ਰੱਖ ਦਾਂਗੇ ਪੰਜ ਸੱਤ ਦਸ ਮਿੰਟ ਰੈਸਟ ਪਰ। ਤੇ ਲਓ ਜੀ, ਆਟਾ ਆਪਣਾ ਮਲ ਹੋ ਗਿਆ ਤੇ ਆਪਾਂ ਨੇ ਸਰ੍ਹੋਂ ਦਾ ਤੇਲ ਵੀ ਲਾਤਾ ਇਹਦੇ ਉੱਪਰ ਤੇ ਇਹਨੂੰ ਹੁਣ ਰੱਖ ਦਿੰਦੇ ਆ ਰੈਸਟ ਪਰ, ਠੀਕ ਹੈ ਜੀ, ਥੋੜ੍ਹੀ ਦੇਰ ਵਾਸਤੇ। ਤੇ ਉਧਰ ਆਪਣੀ ਸਬਜ਼ੀ ਵੀ ਰੈਡੀ ਹੋ ਗਈ।
ਤੇ ਲਓ ਜੀ, ਇੱਧਰ ਸਬਜ਼ੀ ਵੀ ਆਪਣੀ ਰੈਡੀ ਹੈ ਜੀ, ਤੇ ਇਹਦੇ ਤੇ ਪਾਉਂਦੇ ਆ ਹਰਾ ਧਨੀਆ। ਇਸ ਤੋਂ ਬਾਅਦ ਕੱਟਦੇ ਆ ਪੂਰੀਆਂ ਫਿਰ ਇਸ ਤਰੀਕੇ ਨਾਲ ਤੁਸੀਂ, ਠੀਕ ਹੈ ਜੀ। ਬਿਲਕੁਲ ਜਦੋਂ ਕਈ ਵਾਰ ਆਪਣਾ ਪੂਰੀ ਖਾਣ ਦਾ ਮਨ ਹੁੰਦਾ, ਆਲੂ ਪੂਰੀ, ਬਿਲਕੁਲ ਇਸ ਤਰੀਕੇ ਨਾਲ ਸਿੰਪਲ ਸਬਜ਼ੀ ਬਣਾ ਕੇ ਤੁਸੀਂ ਟਰਾਈ ਕਰ ਸਕਦੇ ਹੋ, ਖਾ ਸਕਦੇ ਹੋ। ਤੇ ਲਓ ਜੀ, ਸਬਜ਼ੀ ਆਪਣੀ ਬਣ ਚੁੱਕੀ ਹੈ ਜੀ। ਹੁਣ ਕਰਦੇ ਹਾਂ ਆਟਾ ਚੈੱਕ। ਆ ਦੇਖੋ, ਠੀਕ ਹੈ ਜੀ, ਆਟਾ ਆਪਣਾ ਐਨ ਵਧੀਆ ਮੁਲਾਇਮ ਹੋ ਗਿਆ। ਤੇ ਹੁਣ ਤੋੜਦੇ ਹਾਂ ਇਹਦੀਆਂ ਆਪਾਂ ਟੋਕਾਂ, ਤੇ ਇਦਾਂ ਵਧਾ ਕੇ ਇਹਨੂੰ ਇਸ ਤਰੀਕੇ ਨਾਲ ਆਪਾਂ ਨੇ ਫੜਨਾ ਇਹ, ਤੇ ਇੱਦਾਂ ਐਡੇ ਐਡੀਆਂ ਜਿੱਡੀ ਕੁ ਆਪਾਂ ਨੇ ਪੂਰੀ ਬਣਾਉਣੀ ਹੋਈ, ਠੀਕ ਹੈ ਜੀ, ਉਸ ਤਰੀਕੇ ਦੀਆਂ ਆਪਾਂ ਲੋਈਆਂ ਤੋੜ ਲੂੰਗੇ ਐਡੇ ਐਡੀਆਂ ਕੁ। ਤੇ ਉਸ ਤੋਂ ਬਾਅਦ ਇਹਨਾਂ ਨੂੰ ਤੇਲ ਲਾ ਕੇ ਰੱਖ ਦੂੰਗੇ ਤੇ ਫਿਰ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਪੂਰੀਆਂ। ਤੇ ਥੋੜ੍ਹਾ ਜਿਹਾ ਲਾ ਲੂੰਗੇ ਜੀ ਹੱਥਾਂ ਨੂੰ ਤੇਲ, ਤੇ ਇਸ ਤਰੀਕੇ ਨਾਲ ਥੋੜ੍ਹੀਆਂ ਟੋਕਾਂ ਨੂੰ, ਠੀਕ ਹੈ ਜੀ, ਸੈੱਟ ਜਿਹੀਆਂ ਕਰਕੇ ਆਪਾਂ ਰੱਖ ਲੈਂਦੇ ਹਾਂ, ਤਾਂ ਜੋ ਇਹ ਉੱਪਰ ਤੇ ਛਿਲਕ ਜਿਹਾ ਨਾ ਆਵੇ, ਠੀਕ ਹੈ ਜੀ, ਸੁੱਕੇ ਨਾ। ਇਸ ਤਰੀਕੇ ਨਾਲ ਆਪਾਂ ਨੇ ਇਹਨਾਂ ਨੂੰ ਸੈੱਟ ਕਰ ਲੈਣਾ ਸਾਰੀਆਂ ਨੂੰ। ਤੇ ਲਓ ਜੀ, ਟੋਕਾਂ ਟੁੱਟ ਗਈਆਂ, ਹੁਣ ਆਪਾਂ ਬੇਲਦੇ ਹਾਂ ਪੂਰੀਆਂ। ਤੇ ਲਓ ਜੀ, ਥੋੜ੍ਹਾ ਜਿਹਾ ਬੇਲਣੇ ਨੂੰ ਵੀ ਤੇਲ ਲਾ ਲਾਂਗੇ, ਠੀਕ ਹੈ ਜੀ, ਤੇ ਚੱਕਲੇ ਪਰ ਵੀ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਹੁਣ ਬੇਲਾਂਗੇ ਆਪਾਂ ਪੂਰੀ, ਠੀਕ ਹੈ ਜੀ। ਆਪਾਂ ਨੇ ਇਸ ਤਰੀਕੇ ਨਾਲ ਰੱਖਣੀ ਉੱਪਰ, ਤੁਹਾਨੂੰ ਪਤਾ ਹੀ ਆ। ਤੇ ਇੱਦਾਂ ਜਿਹੜੀ, ਠੀਕ ਹੈ, ਜਿੱਡੇ ਕੁ ਸਾਈਜ਼ ਦੀ ਪੂਰੀ ਆਪਾਂ ਨੇ ਬੇਲਣੀ ਹੋਈ, ਤੁਸੀਂ ਬੇਲ ਲਿਓ। ਤੇ ਪੂਰੀ ਹੈ ਜਿਹੜੀ, ਤੁਸੀਂ ਕਦੇ ਵੀ ਜ਼ਿਆਦਾ ਨਾ ਹੀ ਪਤਲੀ ਕਰਨੀ ਹੈ, ਠੀਕ ਹੈ ਜੀ, ਤੇ ਨਾ ਹੀ ਮੋਟੀ। ਜੇ ਪਤਲੀ ਪੂਰੀ ਕਰੋਗੇ ਤਾਂ ਸੁੱਕ ਜੂਗੀ, ਜੇ ਮੋਟੀ ਕਰੋਗੇ ਤਾਂ ਕੱਚੀ ਰਹਿ ਜੂਗੀ। ਇਸ ਤਰੀਕੇ ਦੀਆਂ ਪੂਰੀਆਂ ਬੇਲ ਲੂੰਗੇ, ਠੀਕ ਹੈ ਜੀ ਆਪਾਂ। ਤੇ ਲਓ ਜੀ, ਇੱਧਰ ਕੜਾਹੀ 'ਚ ਪਾ ਲਿਆ ਆਪਾਂ ਨੇ ਤੇਲ, ਤੇ ਤੇਲ ਹੋ ਗਿਆ ਆਪਣਾ ਚੰਗੀ ਤਰ੍ਹਾਂ ਗਰਮ। ਤੇ ਹੁਣ ਛੱਡਦੇ ਇਹਦੇ 'ਚ ਪੂਰੀਆਂ, ਠੀਕ ਹੈ ਜੀ। ਆ ਲਓ, ਠੀਕ ਹੈ ਜੀ। ਤੇ ਜੋ ਤੇਲ ਗਰਮ ਹੋ ਜਾਵੇ ਨਾ, ਫਿਰ ਆਪਾਂ ਨੇ ਪੂਰੀ ਛੱਡਣੀ ਆ। ਤੇ ਉਸ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਮਾਰਨੀ ਹੈ ਪਲਟੀ, ਤੇ ਇੱਦਾਂ ਨੂੰ ਹਲਕੀ ਹਲਕੀ ਛੇੜੂਗੇ, ਠੀਕ ਹੈ ਜੀ, ਝਾਰਨੀ ਨਾਲ। ਤੇ ਇੱਦਾਂ ਪਾਉਂਗੇ ਉੱਪਰ ਤੇਲ, ਜਿੱਕਣਾ ਭਟੂਰਿਆਂ ਪਰ ਪਾਉਂਦੇ ਆ। ਤੇ ਆ ਲਓ ਜੀ, ਪੂਰੀ ਆ ਜਿਹੜੀ ਆਪਣੀ ਫੁੱਲ ਚੁੱਕੀ ਆ, ਠੀਕ ਹੈ ਜੀ। ਤੇ ਕਰਾਰੀ ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ ਇਹਨੂੰ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਸਾਰੀਆਂ ਪੂਰੀਆਂ ਬਣਾ ਲੂੰਗੇ। ਤੇ ਲਓ ਜੀ, ਪੂਰੀਆਂ ਦੀ ਪਲੇਟ ਆਪਣੀ ਲੱਗ ਕੇ ਰੈਡੀ ਹੈ ਜੀ। ਸੋ ਇਸ ਤਰੀਕੇ ਨਾਲ ਤੁਸੀਂ ਆਲੂ ਪੂਰੀ ਦੀ ਸਿੰਪਲ ਰੈਸਪੀ ਬਣਾ ਸਕਦੇ ਹੋ, ਠੀਕ ਹੈ ਜੀ। ਪੂਰੀਆਂ ਦੇਖੋ ਜੀ ਆਪਣੀਆਂ ਕਿੰਨੀਆਂ ਵਧੀਆ ਬਣੀਆਂ ਨੇ, ਫੁੱਲੀਆਂ ਫੁੱਲੀਆਂ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਹੁਣ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ।